ਹੋਰ ਕੋਈ ਜਗ੍ਹਾ ਨਹੀਂ। ਚਲ ਆ ਮਾਰ ਦਿਓ।
ਲੈ ਜੀਏ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚਿਆ ਦੋਸਤੋ ਵੀਰ ਅਰਸ਼ ਦੇ ਕੋਲ। ਅੱਜ ਤੁਹਾਨੂੰ ਇੱਕ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਇੱਕ ਮੱਝ ਦਿਖਾਵਾਂਗੇ, ਟੇਢੇ ਕੱਟ ਦੇ ਵਿੱਚ ਆ। ਇਸ ਘਰੋਂ ਤੁਸੀਂ ਵਹਿੜਾਂ ਕਾਫੀ, ਗਾਵਾਂ ਕਾਫੀ ਵਹਿੜਾਂ ਦੇਖੀਆਂ ਦੋਸਤੋ, ਬਿਲਕੁਲ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਤੇ ਅੱਜ ਵੀਰ ਨੇ ਬਿਲਕੁਲ ਇੱਕ ਨੀਲੀ ਰਾਵੀ ਦੀ ਮੱਝ ਲਿਆਂਦੀ ਆ ਤੁਹਾਡੇ ਲਈ। ਤੇ ਸੋ ਜਿਸ ਵੀਰ ਨੂੰ ਪਸੰਦ ਆਊਗੀ, ਤਸੱਲੀ ਨਾਲ ਤੁਸੀਂ ਜਿਹੜੀ ਆ ਨਰਖ ਪਰਖ ਕਰ ਸਕਦੇ ਹੋ। ਬਾਕੀ ਥੱਲੇ ਬੱਚਾ ਬਹੁਤ ਸ਼ਾਨਦਾਰ ਪਾਇਆ, ਕੱਟੀ ਆ ਥੱਲੇ, ਫੀਮੇਲ ਕਾਫ ਆ। ਤੇ ਬਹੁਤੇ ਵੀਰਾਂ ਦੀ ਡਿਮਾਂਡ ਆ ਨੀਲੀ ਰਾਵੀ ਪਸ਼ੂ ਖਰੀਦਣ ਦੀ, ਉਹ ਅੱਜ ਡਿਮਾਂਡ ਜਿਹੜੀ ਆ ਬਾਈ ਅਰਸ਼ ਹੋਰਾਂ ਨੇ ਪੂਰੀ ਕੀਤੀ। ਸੋ ਬਿਲਕੁਲ ਸੂਈ ਸਵਾਈ ਤੁਸੀਂ ਇਹ ਮੱਝ ਲੈ ਕੇ ਜਾਓਗੇ ਦੋਸਤੋ ਆਪਣੇ ਘਰ। ਅੱਜ 8 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, 11 ਵਜੇ ਮਾਰਨਿੰਗ ਦਾ ਸਮਾਂ ਹੈਗਾ। ਠੀਕ ਹੈ ਜੀ, ਆਓ ਕਰਦੇ ਹਾਂ ਗੱਲਬਾਤ ਬਾਈ ਅਰਸ਼ ਦੇ ਨਾਲ, ਪੁੱਛਦੇ ਹਾਂ ਇਨਫੋਰਮੇਸ਼ਨ ਇਸ ਮੱਝ ਦੀ ਕੀ ਹੈਗੀ ਆ। ਸੋ ਮੱਝ ਚੰਗੀ ਆ, ਵੱਡੀ ਮੈਂਹ ਆ, ਪਿੱਠ ਪੁੱਠਾ ਸੋਹਣਾ, ਰਾਜੀ ਆ, ਵਜਨਦਾਰ ਆ। ਆਓ ਕਰਦੇ ਹਾਂ ਗੱਲਬਾਤ। ਅਰਸ਼ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੇ?
ਬਹੁਤ ਵਧੀਆ ਜੀ, ਬਹੁਤ ਵਧੀਆ,
ਵਧੀਆ ਚਾਹੀਦਾ, ਵਧੀਆ ਚਾਹੀਦਾ। ਹੋਰ ਘਰ ਪਰਿਵਾਰ ਠੀਕ ਠਾਕ ਸੰਧੂ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ ਵੀਰ।
ਵਧੀਆ ਚਾਹੀਦਾ।
ਅਰਸ਼ ਭਾਈ, ਅੱਜ ਫਿਰ ਆਹ ਨਗੀਨਾ ਲੈ ਆਂਦਾ ਨੀਲੀ ਰਾਵੀ ਦਾ।
ਹਾਂਜੀ ਹਾਂਜੀ, ਅੱਜ ਨਗੀਨਾ ਹੀ ਲਿਆਂਦਾ ਸੰਧੂ ਸਾਹਿਬ।
ਅੱਛਾ,
ਹਾਂਜੀ, ਇਹ ਤੜਕੇ ਸੂਈ ਜੇ 3 ਕੁ ਵਜੇ।
ਅੱਜ ਮਾਰਨਿੰਗ 3 ਵਜੇ ਸੂਈ ਆ,
ਹਾਂਜੀ, ਮਗਰ ਇਹਦੇ ਕੱਟੀ ਜੇ।
ਮਗਰ ਕੱਟੀ ਆ। 3 ਵਜੇ ਦੋਸਤੋ ਅੱਜ ਬਿਲਕੁਲ ਸੂਈ ਹੈ।
ਕੱਟੀ ਪਿਓਰ ਨੀਲੀ ਰਾਵੀ ਜਾ ਵੇਖੋ।
ਆਹ ਵੇਖੋ, ਬਿਲਕੁਲ ਸਟੇਟ ਪਟੇ ਵਾਲਾ ਜਿਹੜਾ ਦੋਸਤੋ ਮੂੰਹ ਮੱਥਾ ਹੈ ਕੱਟੀ ਦਾ, ਤੇ ਅੱਖ ਉੱਖ ਬੜੀ ਬਿੱਲੀ ਮਣਕੀ ਵੇਖੋਗੇ ਤੁਸੀਂ, ਤੇ ਮਗਰਲੇ ਪੈਰ ਵੀ ਧੋਤੇ ਆ, ਅਗਲੇ ਪੈਰਾਂ ਦੇ ਵੀ ਜਵਾਬ ਆ, ਚੌਵੇਂ ਪੈਰ ਜਿਹੜੇ ਦੋਸਤੋ ਜਵਾਬ ਦੇ ਵਿੱਚ ਆ। ਠੀਕ ਆ, ਤੇ ਪੂਛ ਵਾਈਟ, ਬਿਲਕੁਲ ਨਾੜੂ ਬੱਚੇ ਦੇ ਨਾਲ, ਗਿੱਲਾ ਨਾੜੂ ਬੱਚੇ ਦੇ ਨਾਲ ਹੈ ਜੀ। ਆਹ ਕਰੋ ਚੈੱਕ।
ਠੀਕ ਆ। ਬਾਕੀ ਬਿੱਲੀ ਮਣਕੀ ਅੱਖਾਂ, ਮਦਰ ਵੀ ਕਾਫੀ ਵਧੀਆ ਚੰਗੇ ਪਿੱਛੋਂ ਬਲੱਡ ਲਾਈਨ ਦੀ ਲੱਗਦੀ ਆ ਦੋਸਤੋ, ਕਿਉਂਕਿ ਅੱਖਾਂ ਬਿਲਕੁਲ ਪਹਿਰਾਵਾ ਜਿੰਨਾ ਵੀ ਹੈਗਾ ਪਸ਼ੂ ਦਾ, ਜਿੰਨੀ ਮਾਰਕਿੰਗ ਆ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ, ਠੀਕ ਆ। ਤੇ ਅਰਸ਼ ਭਾਈ, ਸੂਆ ਕਿੰਨਵਾਂ ਸੂਈ ਇਹ ਮੱਝ?
ਸੂਆ ਦੂਜੇ ਸੂਏ ਸੂਈ ਸੰਧੂ ਸਾਹਿਬ, ਪਿਓਰ ਦੂਜਾ ਸੂਆ ਪ੍ਰੋਪਰ।
ਦੂਜਾ ਸੂਆ, ਠੀਕ ਹੈ, ਠੀਕ ਹੈ।
ਹਾਂਜੀ।
ਮੱਝ ਚੰਗੀ ਹੈ, ਪਾਸੋਂ ਕਿਤੇ ਆਪਣੇ ਆਪਦੇ।
ਕਿਸੇ ਪਾਸੇ ਨਹੀਂ ਸੰਧੂ ਸਾਹਿਬ ਤੁਸੀਂ, ਇਹ ਪਿੱਠ ਪੂੜਾ ਬਹੁਤ ਜ਼ਿਆਦਾ ਚੌੜਾ ਕਰਮ ਵਾਲੀ ਦਾ।
ਠੀਕ ਆ। ਲਓ ਜੀ, ਹਜੇ ਸੂ ਦੇ ਵਿੱਚ
ਇਹ ਸੂਸ ਆ ਚਾਹੀ ਤਾਂ ਕਰਕੇ ਥੋੜੀ ਠੱਪੀ ਜੀ ਠੱਪੀ ਜੀ ਹੈ।
ਆ ਲਓ, ਠੀਕ ਹੈ। ਥਣ ਲੇਵਾ ਬਹੁਤ ਚੰਗਾ ਦੋਸਤੋ, ਥਣ ਨਖੇੜ ਵੀ ਚੰਗਾ ਤੇ ਹਰ ਪਾਸਿਓਂ ਤੁਸੀਂ ਵੇਖੋਗੇ ਵੀ ਸਿਫਤ ਜਿੰਨੀ ਆਪਾਂ ਨੀਲੀ ਰਾਵੀ ਦੇ ਪਸ਼ੂ ਦੀ ਕਰ ਲਈਏ ਉਨੀ ਥੋੜ੍ਹੀ ਆ। ਬਾਕੀ ਟੇਢਾ ਕੱਟ ਆ, ਬਿੱਲੀ ਮਣਕੀ ਅੱਖ, ਸਿੰਗਾਂ ਸੁੰਗਾਂ ਦੀ ਬਹੁਤ ਵਧੀਆ ਗੁਲਾਈ ਦੇ ਵਿੱਚ ਪੂਰਾ ਸਿੰਗ ਆ ਤੇ ਪੂਰੀ ਰਾਜੀ ਆ, ਵਜਨਦਾਰ ਆ, ਠੀਕ ਆ। ਇੱਕ ਸੂਚ ਆਇਆ ਪਸ਼ੂ ਜਿਹੜਾ ਦੋਸਤੋ, ਅੱਜ ਭਲਕੇ ਜਿਹੜਾ ਪਸ਼ੂ ਸੂਇਆ ਹੁੰਦਾ ਉਹ ਤਕਰੀਬਨ ਕੋਈ ਆਪਣੇ ਆਪ ਨੂੰ ਮੇਨਟੇਨ ਕਰੂਗਾ। ਬਾਕੀ ਜਿੰਨਾ ਵੀ ਤੁਸੀਂ ਵੇਖੋਗੇ ਪੂਰੀ ਰਾਜੀ ਆ, ਵਜਨਦਾਰ ਆ।
ਇਹਦੇ ਨੂੰ ਘੰਟੇ ਕੋਈ 8-10 ਹੋਏ ਜੇ। ਉਹ ਜੇਰ ਵੀ ਪਈ ਆ, ਆਪਾਂ ਜੇਰ ਵੀ ਵਿਖਾਵਾਂ ਬਾਲਟੀ।
ਆ ਜੇਰ ਵੀ ਇੱਥੇ ਕੋਲ ਹੀ ਆਪਣੇ ਆ, ਦਿਖਾਵਾਂਗੇ, ਉਹ ਵੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ, ਬਾਲਟੀ ਜੀ ਪਈ ਹੈ ਜੇ।
ਤੇ ਅਰਸ਼ ਭਾਈ, ਮਾਰਨਿੰਗ ਕੋਈ ਕੀਤੀ ਧਾਰ ਕੱਢੀ ਹੈ ਬੋਲ?
ਹਾਂਜੀ, ਉਹ ਵੇ ਬਾਲਟੀ 'ਚ ਵੇਖੋ, 3-4 ਕਿਲੋ ਬੋਲਾ ਚੋਇਆ ਹੋਇਆ ਆਪਾਂ।
ਆਹ ਲਓ ਦਿਖਾਓ ਜੀ। ਤੇ ਬਾਲਟੀ ਵਿੱਚ ਵੀਰਾਂ ਦਾ ਵੀ ਆ ਜਿਹੜਾ ਦੋਸਤੋ ਆਹ ਜਿਹੜਾ ਬੌਲਾ ਚੋਇਆ, ਕਿੰਨਾ ਥੋੜਾ ਹੀ ਹੋਊਗਾ ਦੁੱਧ ਨਾ ਆਹੋ, ਬਲਕਿ ਪੂਰੀ ਖਾਲੀ ਵੀ ਕਿਹੜੀ ਗੱਲੋਂ ਕਰਨੀ ਆ।
ਹਾਂਜੀ, 3 ਕਿਲੋ ਹੋਊਗਾ। ਹਾਂਜੀ ਹਾਂਜੀ।
ਤੇ ਜੇਰ ਕਿੱਥੇ ਪਈ ਹੈ ਜੀ?
ਜੇਰ ਵੀ ਆਵੇ ਜੀ।
ਆਹੋ, ਆਹ ਜੇਰ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਜੇਰ ਪ੍ਰੋਪਰ ਪਈ ਹੈ ਭਰਾਵੋ। ਮਾਰਨਿੰਗ 4-5 ਵਜੇ ਪਾਤੀ ਹੋਣੀ ਹੈ,
6 ਵਜੇ ਪਾਤੀ ਜੀ।
6 ਵਜੇ ਜਿਹੜੀ ਦੋਸਤੋ ਜੇਰ ਪ੍ਰੋਪਰ ਪੈ ਗਈ ਸੀਗੀ। ਤੇ ਮੈਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੇ ਮਗਰ ਕੱਟੀ ਬਹੁਤ ਲਾਜਵਾਬ ਆ ਜੀ, ਠੀਕ ਆ। ਪੂਰੀ ਖਬਰਦਾਰ ਤੇ ਚੰਗੀ ਸ਼ੋ ਛੱਪੇ ਵਾਲੀ, ਪੂਰੇ ਫੈਸ਼ਨ ਵਾਲੀ ਮਗਰ ਕੱਟੀ ਆ। ਤੇ ਮੈਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਇੱਕ ਵਾਰੀ, ਤੇ ਪਸੰਦ ਆਊਗੀ ਤੁਹਾਨੂੰ। ਸੋ ਪਸੰਦ ਆਇਆ ਪਸ਼ੂ, ਨਰਕ ਪਰਖਾ ਤਸੱਲੀ ਆ, ਜਿਵੇਂ ਦਿਖਾਈ ਜਾਊਗੀ ਚੀਜ਼ ਜਾਂ ਜਿੰਨਾ ਦੱਸਿਆ ਜਾਊਗਾ ਇਸ ਮੱਝ ਦੇ ਬਾਰੇ, ਉਹਨੂੰ ਵੈਰੀਫਾਈ ਕਰਨਾ, ਤਸੱਲੀ ਕਰਨੀ ਬੌਲੇ ਦੇ ਵਿੱਚ ਚਵਾਈ ਕਰਕੇ, ਉਹ ਤੁਹਾਡੀ ਰਿਸਪੌਂਸਿਬਿਲਟੀ ਆ। ਤਸੱਲੀ ਤੁਸੀਂ ਵੀ ਕਰ ਸਕਦੇ ਹੋ ਘਰ ਪਹੁੰਚ ਕੇ, ਠੀਕ ਆ।
ਇੱਧਰ ਦੀ ਆ।
ਆਹ ਕਰੋ ਚੈੱਕ ਜੀ। ਬਾਕੀ ਹਵਾਨੇ ਤੇ ਵੀ ਜਿਹੜਾ ਦੋਸਤੋ ਮਾਰਕ ਹੈਗਾ, ਹਵਾਨੇ ਤੇ ਵੀ ਜਿਹੜਾ ਦਾਗ ਤੁਹਾਨੂੰ ਨਜ਼ਰ ਆਊਗਾ ਵੇਖਣ ਦੇ ਵਿੱਚ। ਤੇ ਮਗਰਲੇ ਪੈਰ ਧੋਤੇ, ਆਹ ਦੇਖੋ, ਬਾਕੀ ਬਾਡੀ weight ਪੂਰਾ ਹੈਗਾ, ਹੈਵੀ ਬਾਡੀ weight ਦੀ ਆ। ਤੇ ਥਣ ਲੇਵਾ ਕਾਫੀ ਖੂਬਸੂਰਤ ਆ, ਠੀਕ ਆ ਜੀ। ਥਣ ਭਾਂਡਾ ਚੰਗਾ। ਤੇ ਬਾਕੀ ਦੁੱਧ ਆਪਾਂ ਪੁੱਛਾਂਗੇ ਵੀਰ ਤੋਂ ਵੀ ਕਿੰਨੀ ਮਿਲਕਿੰਗ ਅੱਗੋਂ ਜਿਸ ਘਰੋਂ ਵੀ ਖਰੀਦੀ ਆ, ਕਿੰਨੀ ਕੁ ਮਿਲਕਿੰਗ ਕਹਿ ਕੇ ਅੱਗੋਂ ਲਈ ਆ ਤੇ ਅੱਗੇ ਕੀ ਜਿਹੜਾ ਦੋਸਤੋ ਮਿਲਕ ਰਹਿ ਸਕਦਾ ਇਸ ਦਾ, ਉਹ ਗੱਲਬਾਤ ਕਰਦੇ ਹਾਂ ਆਪਾਂ, ਠੀਕ ਆ। ਅਰਸ਼ ਬਾਈ, ਕਿੰਨਾ ਕੁ ਦੁੱਧ ਚੱਲਿਆ ਇਹਦਾ ਜਿਹੜਾ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਸੰਧੂ ਸਾਹਿਬ ਨੇ 12-13 ਲੀਟਰ ਦੁੱਧ ਦਿੱਤਾ ਜੀ।
ਅੱਛਾ,
ਹਾਂਜੀ, ਤੇ ਐਤਕੀ ਕੋਈ 14 ਲੀਟਰ, ਕੋਈ 12, ਬਾਕੀ ਜਿੰਨਾ ਪਾ ਲਓ ਇਹ ਨੀਲੀ ਰਾਵੀ ਨੂੰ ਓਨਾ ਚੋਲੋ। ਹਾਂਜੀ
ਠੰਡਾ ਪਸ਼ੂ ਵੀ ਸੀਲ ਸਾਊ ਹੁੰਦਾ।
ਹਾਂਜੀ ਹਾਂਜੀ, ਸੀਲ ਸਲੱਗ ਬਹੁਤ, ਕੋਈ ਦੇ ਦੂ 14-15 ਕਿਲੋ ਦੇ ਦੂਗੀ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਗਾੜੀ ਪਾਏ ਦਾ ਜੀ।
ਬਾਕੀ ਪਾਏ ਦਾ ਸੇਵਾ ਜਿਹੜੀ ਦੋਸਤੋ ਹਰ ਇੱਕ ਵੀਰ ਦੀ ਵੱਖੋ ਵੱਖਰੀ ਆ।
ਹਾਂਜੀ, ਬਾਕੀ ਚੋਣ ਸੰਧੂ ਸਾਹਿਬ ਇਹੋ ਜਿਹੀ ਲੱਗੀ ਆ ਵੀ ਗੰਨੇ ਗੰਨੇ ਦੀ ਮੋਟੀ ਧਾਰ ਆ ਜੀ।
ਠੀਕ ਆ। ਅਗਲੇ ਪਿਛਲੇ ਚਵਾਈ ਚੰਗੀ ਹੈ ਜੀ,
ਮੈਂ ਨਾ ਬਿਲਕੁਲ ਸਾਰੀ ਪ੍ਰੋਪਰ ਹੀ ਇੱਕ ਆ ਦੇ।
ਇੱਕ ਸਾਰੀ ਹੋਣੀ ਚਵਾਈ ਹੈ, ਇੱਕ ਸਾਰ ਜਿਹੜੀ ਚਵਾਈ ਹੈ ਭਰਾਵੋ।
ਹਾਂਜੀ
ਤੇ ਆਹ ਜਿਹੜਾ ਥਣ ਭਾਂਡਾ ਜੀ, ਅਗਲੇ ਪਿਛਲੇ ਥਣ ਤੁਸੀਂ ਵੇਖ ਲਓ ਤਸੱਲੀ ਦੇ ਨਾਲ। ਤੇ ਪਿਛਲੇ ਥਣ ਵੈਸੇ ਥੋੜੀ ਤਾਂ ਘੱਟ ਹੀ ਕੱਢੀ ਹੋਣੀ ਆ ਫਿਰ ਚਵਾਈ ਹੈ ਨਾ ਸੁਬਾਹ।
ਹਾਂਜੀ ਹਾਂਜੀ, ਮਾੜਾ ਜੀ ਰਹਿੰਦੀ ਆ, ਕੋਹ ਭਲ ਭੁਲ ਜੀ ਪੈ ਗਈ ਹੋਵੇ।
ਹਾਂ ਚਲੋ ਉਹ ਤਾਂ ਕੋਈ ਨਹੀਂ, ਕੋਈ ਇੱਕ ਦੋ।
ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਬਿਲਕੁਲ ਬਿਲਕੁਲ। ਆਹ ਵੇਖੋ ਜੀ, ਸੀਲ ਸਾਊ ਪੂਰੀ ਆ। ਤੇ ਕਈ ਵਾਰ ਆਪਾਂ ਦੇਖਦੇ ਆ ਵੀ ਮੱਝਾਂ ਬਹੁਤ ਘੱਟ ਨਾਰਮਲ ਹੱਥ ਲਗਾਉਂਦੀਆਂ, ਠੀਕ ਆ।
ਧਾਰਾਂ ਮਰਾ ਦਿੰਦੇ ਬੱਚਾ ਲਾ ਕੇ, ਆਪਾਂ ਬੱਚਾ ਲਾ ਕੇ ਧਾਰਾਂ ਮਰਾ ਦਈਏ ਜੀ।
ਹਾਂਜੀ, ਆ ਜ਼ਰੂਰ ਜੀ ਕਰਵਾ ਦਿਓ ਚੈੱਕ। ਸੋ ਮੱਝ ਚੰਗੀ ਹੈ ਦੋਸਤੋ ਵੀ, ਨੋ ਡਾਊਟ ਵੀ ਕਿਸੇ ਗੱਲੋਂ ਕੋਈ ਖੁੰਝੀ ਨਹੀਂ ਹੈਗੀ, ਵੀ ਜਿੰਨੀ ਵੀ ਹੈਗੀ ਆ ਪ੍ਰੋਪਰ ਕਾਫੀ ਖੂਬਸੂਰਤ ਆ, ਕਾਬਿਲ ਤਾਰੀਫ ਆ। ਤੇ ਬੱਚਾ ਲਾ ਕੇ ਆਪਾਂ ਤੁਹਾਨੂੰ ਚੌਂ ਥਣਾਂ ਦੀ ਜਿਹੜੀ ਚੈੱਕ ਪਾਸ ਆ ਧਾਰਾ ਮਾਰ ਕੇ ਜ਼ਰੂਰ ਦਿਖਾ ਦਿੰਦੇ ਆ। ਅੱਗੇ ਕਿਸੇ ਵੀਰ ਨੇ ਖਰੀਦਣੀ ਆ ਤੇ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਆਹ ਦੇਖੋ ਜੀ, ਸੋ ਬੱਚਾ ਛੱਡਤਾ ਵੀਰ ਨੇ। ਬਾਕੀ ਚਵਾਈ ਜਿਹੜੀ ਆ ਦੋਸਤੋ ਧਾਰਾ ਮਾਰ ਕੇ ਆਪਾਂ ਦਿਖਾਉਣੇ ਤੁਹਾਨੂੰ। ਕਿਉਂਕਿ ਚੀਜ਼ ਮਾਰ ਰਹੇ, ਬਾਲਟੀ ਭਰਨੀ
ਹਲੋ ਮੜੀ ਜੀ।
ਆ। ਚਲ ਆ ਮਾਰ ਦਿਓ।
ਠੀਕ ਆ ਅਰਸ਼ ਵੀਰੇ, ਇਹ ਡਿਮਾਂਡ ਕਿੰਨੀ, ਮੁੱਲ ਕਿੰਨਾ ਕਰਦੇ ਆ?
ਮੁੱਲ ਸੰਧੂ ਸਾਹਿਬ ਦਾ ਕਰਦੇ ਆਪਾਂ 1,10,000 ਰੁਪਈਆ, ਪਰ ਹਾਂ ਨਾ ਮੈਂ ਦੇ ਦਾਂਗੇ 1,05,000 ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮਾਨਤਾਨ ਕਰ ਦਾਂਗੇ ਜੀ।
1 ਲੱਖ 5 ਚੋਂ ਠੀਕ ਆ।
ਹਾਂਜੀ।
ਮੱਝ ਵੱਡੀ ਆ ਦੋਸਤੋ, ਠੀਕ ਆ। ਬਾਕੀ ਨੰਬਰ ਆਪਾਂ ਵੀਰ ਦੇ ਲੈ ਲੈਂਦੇ ਆ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈਗਾ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ ਹੋ। 1,10,000 ਡਿਮਾਂਡ ਆ, ਠੀਕ ਆ ਜੀ, ਤੇ 1,05,000 ਵੀਰਾਂ ਦਾ ਵੀ ਹਾਂ ਆ। ਤੇ ਬੱਚਾ ਥੱਲੇ ਤੁਹਾਨੂੰ ਦਿਖਾਤਾ, ਕੱਟੀ ਬਹੁਤ ਵਧੀਆ ਚੰਗੀ ਅਸਲੇ ਦੀ ਮਗਰ ਕੱਟੀ ਆ ਨੀਲੀ ਰਾਵੀ ਦੀ। ਤੇ ਅਰਸ਼, ਨੰਬਰ ਆਪਣੇ ਜ਼ਰੂਰ ਦੱਸ ਦਿਓ ਭੈਣ ਭਰਾਵਾਂ ਨੂੰ।
86993 12660, 19851 31 ਤੇ ਨਿੱਕੀ ਜੇ।
ਠੀਕ ਹੈ ਵੀਰੇ।
ਹਾਂਜੀ।
ਇਹ ਨੰਬਰਾਂ ਤੇ ਦੋਸਤੋ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।